ਇਹੋ ਜਿਹਾ ਕਲਰ ਕੰਬੀਨੇਸ਼ਨ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਜਿਹੜਾ ਮੈਂ ਲੈ ਕੇ ਆਇਆ। ਸੋ ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਵੀ ਇਦਾਂ ਦੇ ਸੈਲੀਬ੍ਰਿਟੀ ਆਰਟੀਕਲ ਅਸੀਂ ਪਾਈਏ, ਕਿਉਂਕਿ ਮ- ਜਦੋਂ ਆਪਾਂ ਰੈਡੀ ਕਰਵਾਉਂਦੇ ਆ ਜਾਂ ਆਪਾਂ ਪੁੱਛਦੇ ਆ ਰੇਟ, ਤਾਂ ਬਹੁਤ ਮਹਿੰਗੇ ਦੱਸਦੇ ਆ, ਕੋਈ ਪੈਂਤੀ ਹਜ਼ਾਰ, ਕੋਈ ਚਾਲੀ ਹਜ਼ਾਰ। ਤਾਂ ਉੱਥੇ ਆ ਕੇ ਹਰ ਕੋਈ ਚੁੱਪ ਕਰ ਦਿੰਦਾ, ਕਿਉਂਕਿ ਹਰ ਕੋਈ ਅਫੋਰਡ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਲੈਂਦੇ ਚਲੋ ਲੈ ਲੈਂਦੇ ਆ, ਪਰ ਇਹ ਆਰਟੀਕਲ ਇਹੋ ਜਿਹਾ ਆਪਾਂ ਰੈਡੀ ਕਰਵਾਇਆ ਵੀ ਜਿਸ ਪ੍ਰਾਈਸ 'ਚ ਕਰਵਾਇਆ ਵੀ ਹਰ ਕੋਈ ਅਫੋਰਡੇਬਲ ਪ੍ਰਾਈਸ ਹੈ ਇਹਦਾ, ਕਿ ਹਰ ਕੋਈ ਅਫੋਰਡ ਕਰ ਸਕਦਾ। ਸੋ ਤੁਸੀਂ ਪੀਸ ਚੈੱਕ ਕਰੋ। ਸੋ ਇਹ ਪੀਸ ਬਣਿਆ ਹੋਇਆ ਜੀ, ਬੜਾ ਸ਼ਾਨਦਾਰ ਪੀਸ ਹੈ। ਆ ਤੁਹਾਨੂੰ ਮੈਂ ਮਾਡਲ ਦੇ ਪਾਇਆ ਦਿਖਾ ਰਿਹਾ। ਸੋ ਅਲਟੀਮੇਟ ਬੁਟੀਕ ਪੀਸ ਹੈ। ਹੁਣ ਤੁਸੀਂ ਚੈੱਕ ਕਰੋ ਜੀ, ਡਬਲ ਸ਼ੇਡ ਦਾ ਇਹ ਡਿਜ਼ਾਈਨ ਇੰਨਾ ਪਿਆਰਾ, ਯੈਲੋ ਨਾਲ ਔਰੇਂਜ ਦਾ ਕੰਬੀਨੇਸ਼ਨ ਮੈਂ ਫਸਟ ਟਾਈਮ ਦੇਖ ਰਿਹਾ, ਸੱਚੀ ਗੱਲ ਕਹਿ ਰਿਹਾ। ਸੋ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਲਗਜ਼ਰੀ ਐਕਸਕਲੂਸਿਵ ਆਰਟੀਕਲ ਹੈ ਜੀ। ਜੇ ਐਦਾਂ ਦੇ ਆਰਟੀਕਲ ਆਪਾਂ ਬੁਟੀਕਾਂ ਤੋਂ ਰੈਡੀ ਕਰਵਾਉਂਦੇ ਆ ਤਾਂ ਕੋਈ ਪੈਂਤੀ ਹਜ਼ਾਰ, ਕੋਈ ਚਾਲੀ ਹਜ਼ਾਰ ਦੱਸਦਾ, ਕੋਈ ਪੰਤਾਲੀ ਹਜ਼ਾਰ ਦੱਸਦਾ, ਕੋਈ ਤੀਹ ਹਜ਼ਾਰ ਦੱਸਦਾ, ਇਸ ਤੋਂ ਘੱਟ ਕੋਈ ਵੀ ਨਹੀਂ ਬਣਾ ਸਕਦਾ। ਸੋ ਪ੍ਰੋਪਰ ਹੈਵੀ ਬਾਟਮ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡਵਰਕ। ਇੱਕ ਤਾਂ ਹੁੰਦਾ ਔਰੇਂਜ ਜ਼ਿਆਦਾ ਅੱਖਾਂ ਨੂੰ ਚੁਭਣ ਵਾਲਾ ਰੰਗ ਹੁੰਦਾ, ਉਹ ਵਾਲਾ ਨਹੀਂ, ਇਹ ਸਵੀਟ ਜਿਹਾ ਸ਼ੇਡ ਹੈ। ਸੋ ਆਹ ਚੈੱਕ ਕਰੋ, ਇਸ ਦਾ ਡਬਲ ਸ਼ੇਡ ਦਾ ਹੀ ਦੁਪੱਟਾ ਆ ਰਿਹਾ। ਸੋ ਆਰਟੀਕਲ ਇੰਨਾ ਪਿਆਰਾ, ਮੈਂ ਇੱਕ ਗੱਲ ਦਾ ਦਾਵਾ ਕਰਦਾ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾ ਰਿਹਾ ਨਾ ਮੈਂ, ਬਸ ਤੁਸੀਂ ਮਾਰਕੀਟ 'ਚ ਨਹੀਂ ਦੇਖੀਆਂ ਹੋਣੀਆਂ ਕਦੇ ਵੀ। ਆਹ ਚੈੱਕ ਕਰੋ ਦੁਪੱਟਾ, ਦੁਪੱਟਾ ਦਿਖਾ ਰਹਾ ਮੈਂ। ਸੋ ਦੁਪੱਟਾ ਸਾਰਾ ਹੈਂਡਵਰਕ ਦੇ ਵਿੱਚ, ਫੋਰ ਸਾਈਡ, ਔਰ ਰੇਟ ਜੋ ਇਸ ਦਾ ਆ ਰਿਹਾ, ਰੇਟ ਬਿਲਕੁਲ ਇਕਨੋਮਿਕਲ ਪ੍ਰਾਈਸ ਦਾ ਤੇਰਾਂ ਹਜ਼ਾਰ ਨੌਂ ਸੌ।